amritpal ਦੇ ਨੌਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਗਲਤੀਆਂ ਨੇ। DC ਤਰਨਤਾਰਨ ਹੋਣਾ ਦਾ ਬੜੇ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਸਾਨੂੰ ਜਵਾਬ ਸੀਗਾ ਕਿ ਮੈਨੂੰ ਤਾਂ ਜੀ ਉੱਪਰੋਂ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ।
Khadur ਸਾਹਿਬ ਤੋਂ ਸੰਸਦ ਮੈਂਬਰ amritpal singh ਦੇ ਨੌਮੀਨੇਸ਼ਨ ਫਾਰਮ ਵਿੱਚ ਸੋਲਾਂ ਗਲਤੀਆਂ ਸਨ ਤੇ DC ਤਰਨਤਾਰਨ ਨੇ ਪ੍ਰੈਸ਼ਰ ਦੇ ਚੱਲਦਿਆਂ ਕੋਈ ਐਕਸ਼ਨ ਨਹੀਂ ਲਿਆ। ਇਹ ਇਲਜ਼ਾਮ ਲਗਾਏ ਨੇ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜੇ ਉਮੀਦਵਾਰ vikramjit singh ਨੇ, ਜਿਨ੍ਹਾਂ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰ amritpal ਦੀ ਮੈਂਬਰਸ਼ਿਪ ਨੂੰ ਚੁਣੌਤੀ ਦਿੱਤੀ ਹੈ।
ਵਿਕਰਮਜੀਤ ਜੀ, ਕਿਸ ਆਧਾਰ ਤੇ ਤੁਸੀਂ ਇਹ ਇਲਜ਼ਾਮ ਲਗਾਏ ਨੇ?
ਆਧਾਰ ਦੇਖੋ ਜੀ, ਆਧਾਰ ਬਹੁਤ ਪੁਰਾਣਾ ਹੈਗਾ। ਜਦੋਂ ਇਲੈਕਸ਼ਨ ਸ਼ੁਰੂ ਹੋਏ ਨੇ, ਇਹਨਾਂ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਆ। ਮੈਂ ਉਸ ਟਾਈਮ ਹੀ ਕਹਿਤਾ ਸੀ ਡੀਸੀ ਤਰਨਤਾਰਨ ਦੇ ਕੋਲ, ਉਹਨਾਂ ਦੇ ਕੋਰਟ ਦੇ ਵਿੱਚ ਹਾਜ਼ਰ ਹੋ ਕੇ ਅਸੀਂ ਇੱਕ ਆਬਜੈਕਸ਼ਨ ਫਾਈਲ ਕੀਤੀ ਸੀ ਔਰ ਉਹਦੇ 'ਚ ਦੱਸਿਆ ਸੀਗਾ ਕਿ ਜਿੱਥੇ ਤੁਸੀਂ ਅੱਠ ਨੋਮੀਨੇਸ਼ਨ ਫਾਰਮ ਹੋਰ ਰਿਜੈਕਟ ਕਰ ਰਹੇ ਹੋ, amritpal ਦੇ ਨੌਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਗਲਤੀਆਂ ਨੇ। ਤੇ DC ਤਰਨਤਾਰਨ ਹੋਣਾ ਦਾ ਬੜੇ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਸਾਨੂੰ ਜਵਾਬ ਸੀਗਾ ਕਿ ਮੈਨੂੰ ਤਾਂ ਜੀ ਉੱਪਰੋਂ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ ਤੇ ਮੈਂ ਰਿਜੈਕਟ ਨਹੀਂ ਕਰ ਸਕਦਾ। ਮੈਂ ਤਾਂ ਚਾਹੇ ਇੱਕ ਗਲਤੀ ਹੋਵੇ ਚਾਹੇ ਹੁਣ ਸੌ, ਮੈਂ ਤਾਂ ਐਕਸੈਪਟ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ, ਤੁਸੀਂ ਇਹ ਜਿਹੜਾ ਤੁਸੀਂ ਜਵਾਬ ਵਰਬਲੀ ਦੇ ਰਹੇ ਹੋ, ਇਹ ਤੁਸੀਂ ਰਿਟਨ ਦੇ ਵਿੱਚ ਦਿਓ। ਉਹਨਾਂ ਨੇ ਕੋਈ ਰਿਟਨ ਦੇ ਵਿੱਚ ਜਵਾਬ ਨਹੀਂ ਦਿੱਤਾ। ਹਾਲੇ ਤੱਕ ਉਹਨਾਂ ਦਾ ਜਵਾਬ ਪੈਂਡਿੰਗ ਆ। ਵਰਬਲੀ ਉਹਨਾਂ ਨੇ ਸਾਨੂੰ ਕਹਿ ਦਿੱਤਾ ਕਿ ਅਸੀਂ ਨਹੀਂ ਇਹਦੇ 'ਚ ਕੋਈ ਵੀ ਐਕਸ਼ਨ ਲੈ ਰਹੇ, ਪਰ ਉਹਨਾਂ ਦਾ ਜਵਾਬ ਪੈਂਡਿੰਗ ਆ। ਉਹ ਜਵਾਬ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਪਹੁੰਚੇ, ਉਹਨਾਂ ਦਾ ਜਵਾਬ ਵੀ ਲਵਾਂਗੇ। ਔਰ ਗੱਲ ਇਹ ਆ ਕਿ ਜਿੱਥੇ ਚੋਣ ਕਮਿਸ਼ਨ ਦੀਆਂ ਸਿੱਧੀਆਂ ਸਿੱਧੀਆਂ ਹਦਾਇਤਾਂ ਨੇ ਕਿ ਕਿਸੇ ਵੀ ਧਾਰਮਿਕ ਜਗ੍ਹਾ ਨੂੰ ਯੂਜ਼ ਨਹੀਂ ਕੀਤਾ ਜਾਏਗਾ, ਕੋਈ ਵੀ ਧਾਰਮਿਕ ਨਾਅਰਾ ਨਹੀਂ ਲਗਾਇਆ ਜਾਏਗਾ, ਸਾਰੇ ਕੈਂਡੀਡੇਟਸ ਦੇ ਉੱਤੇ ਇੱਕ ਕਾਨੂੰਨ ਜਿਹੜਾ ਹੈਗਾ ਲਾਗੂ ਸੀਗਾ। amritpal ਨੂੰ ਸਪੈਸ਼ਲ ਛੂਟ ਦਿੱਤੀਆਂ ਗਈਆਂ ਨੇ। ਗੁਰਦੁਆਰੇ ਦੇ ਵਿੱਚ ਜਾ ਕੇ ਉਹ ਆਪਣਾ ਚੋਣ ਮੈਨੀਫੈਸਟੋ ਲਾਂਚ ਕਰਦੇ ਨੇ, ਉਹਨਾਂ ਦੇ ਜਿਹੜੇ Song ਚੱਲਦੇ ਨੇ ਲੋਕਾਂ ਨੂੰ ਮੈਨੀਪੂਲੇਟ ਕਰਨ ਵਾਸਤੇ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜਿੱਥੇ ਧਾਰਮਿਕ ਮਟੀਰੀਅਲ ਜਿਹੜਾ ਯੂਜ਼ ਕੀਤਾ ਗਿਆ amritpal ਦੀ ਚੋਣ ਦੇ ਵਿੱਚ। ਗੱਲ ਇਹ ਹੈ ਕਿ ਜੇ ਤਾਂ ਚੋਣ ਚੋਣਾਂ ਦੇ ਵਿੱਚ ਧਾਰਮਿਕ ਮਟੀਰੀਅਲ ਯੂਜ਼ ਕੀਤਾ ਜਾ ਸਕਦਾ, ਫਿਰ ਸਾਰੇ ਕੈਂਡੀਡੇਟ ਨੂੰ ਛੂਟ ਹੋਣੀ ਚਾਹੀਦੀ ਹੈ।
ਵਿਕਰਮ ਜੀ, ਪਰ ਇੰਨਾ ਸਬਰ ਕਿਉਂ ਕੀਤਾ, ਇੰਨਾ ਵੇਟ ਕਿਉਂ ਕੀਤਾ? ਇਸ ਤੋਂ ਪਹਿਲਾਂ ਕਿਉਂ ਨਹੀਂ ਸਵਾਲ ਚੁੱਕੇ ਗਏ? ਹੁਣ ਤਾਂ ਸਹੁੰ ਵੀ ਚੁੱਕ ਲਈ ਗਈ ਹੈ amritpal ਦੇ ਵੱਲੋਂ।
ਵੇਟ ਜੀ ਇੱਦਾਂ ਹੈਗਾ, ਪੰਤਾਲੀ ਦਿਨ ਦਾ ਮੇਰੇ ਕੋਲ ਟਾਈਮ ਸੀਗਾ, ਪੰਤਾਲੀ ਦਿਨਾਂ ਦੇ ਅੰਦਰ ਅੰਦਰ ਆਪਾਂ ਫਾਈਲ ਕਰ ਦਿੱਤਾ। ਬਹੁਤ ਸਾਰੀਆਂ ਐਵੀਡੈਂਸ ਜੁਟਾਣੇ ਹੁੰਦੇ ਹਨ, ਬਹੁਤ ਸਾਰੀਆਂ ਚੀਜ਼ਾਂ ਡਾਕੂਮੈਂਟੇਸ਼ਨ ਦੇ ਵਿੱਚ ਟਾਈਮ ਲੱਗਦਾ ਹੈਗਾ। ਅਸੀਂ ਪੰਤਾਲੀ ਦਿਨ ਦਾ ਸਾਡੇ ਕੋਲ ਟਾਈਮ ਸੀਗਾ ਜੋ ਲੀਗਲੀ ਸਾਨੂੰ ਮਿਲਿਆ ਹੋਇਆ ਸੀ। ਅਸੀਂ ਉਸ ਟਾਈਮ ਬਾਉਂਡ ਦੇ ਅੰਦਰ ਅੰਦਰ ਆਪਣੀ ਪਟੀਸ਼ਨ ਦਾਇਰ ਕਰਤੀ ਹੈ। ਹੁਣ ਛੇ ਤਰੀਕ ਨੂੰ ਇਹਦੀ ਸੁਣਵਾਈ ਹੋ ਜਾਣੀ ਹੈ।